ਸਤਿ ਸ਼੍ਰੀ ਅਕਾਲ ਦੋਸਤੋ, ਜਿਹੜੀ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਇਹ 'ਚ ਦੇਖੋ ਅਵਾਰਾ ਕੁੱਤਿਆਂ ਨੇ ਕਿਵੇਂ ਇੱਕ ਬਜ਼ੁਰਗ ਮਹਿਲਾ ਨੂੰ ਘੇਰ ਕੇ ਕਿਵੇਂ ਉਹਨੂੰ ਉਹਦੇ ਕੱਪੜੇ ਫੜ ਕੇ ਉਹਨੂੰ ਘੜੀਸਿਆ, ਫਿਰ ਉਹਨੂੰ ਨੋਚਣ ਲੱਗ ਗਏ। ਇਹ ਅਵਾਰਾ ਕੁੱਤਿਆਂ ਦਾ ਇੰਨਾ ਜ਼ਿਆਦਾ ਭਿਆਨਕ ਉਹ ਚੱਲ ਰਿਹਾ, ਪਰ ਇਹਦੇ ਕਣੀ ਸਰਕਾਰਾਂ ਧਿਆਨ ਨਹੀਂ ਦੇ ਰਹੀਆਂ। ਕੁਛ ਦਿਨ ਪਹਿਲਾਂ ਇੱਕ ਬੱਚੇ ਨੂੰ ਨੋਚ ਨੋਚ ਖਾ ਗਈਆਂ ਅਤੇ ਹੁਣ ਇਹ ਜਿਹੜੀ ਇਹ ਵੀਡੀਓ ਇਹ ਕਿਸੇ ਦੇ ਘਰ ਲੱਗੇ CCTV ਕੈਮਰੇ 'ਚ ਕੈਦ ਹੋਈ ਆ। ਸਵੇਰ ਦੀ ਇਹ ਵੀਡੀਓ ਲੱਗਦੀ ਆ। ਇਹ ਬਜ਼ੁਰਗ ਮਹਿਲਾ ਜਦੋਂ ਗੁਰਦੁਆਰਾ ਸਾਹਿਬ ਤੋਂ ਜਾਂ ਵੈਸੇ ਸੈਰ ਕਰਕੇ ਆ ਰਹੀ ਸੀ, ਪਰ ਉੱਥੇ ਅਵਾਰਾ ਕੁੱਤਿਆਂ ਨੇ ਇਹਨੂੰ ਘੇਰ ਲਿਆ। ਅਤੇ ਇਹ ਤਾਂ ਭਲਾ ਹੋਵੇ ਆਹ ਜਿਹੜੇ ਘਰਾਂ ਵਾਲੇ ਦੀਏ, ਉਹ ਸਰਦੀ ਦਾ ਮੌਸਮ ਹੈ, ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਬਾਹਰ ਕੀ ਹੋ ਰਿਹਾ, ਅੰਦਰ ਪਿਆ ਹੁੰਦਾ। ਮਹਿਲਾ ਨੇ ਰੌਲਾ ਪਾਇਆ ਅਤੇ ਇਹ ਘਰ ਦੇ ਆਏ ਅਤੇ ਇਹ ਬੰਦੇ ਦੇ ਹਟਾਉਣ 'ਤੇ ਵੀ ਕੁੱਤੇ ਨਹੀਂ ਹਟੇ। ਦੇਖੋ ਕਿੰਨੇ ਭਿਆਨਕ ਕੁੱਤੇ ਨੇ, ਜੇ ਕਿਤੇ ਕੋਈ ਬੱਚਾ ਹੁੰਦਾ ਉਹਦਾ ਇਹ ਨੋਚ ਕੇ ਖਾ ਜਾਂਦੇ। ਥੋੜ੍ਹਾ ਜਿਹਾ ਸਰਕਾਰ ਨੂੰ ਇਹਨਾਂ ਜਿਹੜੇ ਅਵਾਰੇ ਕੁੱਤੇ ਫਿਰਦੇ ਨੇ, ਇਹਨਾਂ ਕਨੀ ਧਿਆਨ ਦੇਣਾ ਚਾਹੀਦਾ। ਬਹੁਤ ਜ਼ਿਆਦਾ ਮਤਲਬ ਇਹ ਖਤਰਨਾਕ ਹੋ ਗਏ। ਇਹਨਾਂ ਦੀ ਕੋਈ ਨਸਬੰਦੀ ਜਾਂ ਕੁਛ ਇਹੋ ਜਿਹਾ ਹੋਣਾ ਚਾਹੀਦਾ ਜਿਹੜਾ ਮਤਲਬ ਕਿ ਇਹ ਕਿਸੇ ਨੂੰ ਵੱਢਣ ਕੁੱਟਣ ਨਾ। ਇਹ ਤਾਂ ਇਹਨਾਂ ਦੇ ਇਹ ਹਾਲਾਤ ਹੋ ਗਏ। ਇਹ ਤਾਂ ਹਾਲੇ ਕੁੱਤੇ ਘੱਟ ਸੀ, ਜੇ ਕਿਤੇ ਝੁੰਡ ਵੱਡਾ ਹੁੰਦਾ ਤਾਂ ਇਹਨੂੰ ਖਾ ਜਾਂਦੇ, ਬੁੜੀ ਨੂੰ, ਬਜ਼ੁਰਗ ਮਹਿਲਾ ਨੂੰ ਖਾ ਜਾਂਦੇ। ਥੋੜ੍ਹਾ ਜਿਹਾ ਸਰਕਾਰ ਇਹਦੇ ਕਨੀ ਧਿਆਨ ਦੇਵੇ। ਅਤੇ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।